ਸੂਝਵਾਨ ਭਰਾ ਨੇ ਫੋਨ ਕਰਕੇ ਗੱਲ ਆਖੀ ਹੈ ਕਿ ਤੁਸੀਂ ਵੀਡੀਓ ਪਾਓ, ਐਨ ਆਰ ਆਈ ਭਰਾਵਾਂ ਨੂੰ ਦੱਸੋ ਕਿ ਸਾਨੂੰ ਚਾਹੀਦਾ ਇਕੱਠੇ ਹੋ ਕੇ ਉਹਨਾਂ ਤੱਕ ਪਹੁੰਚਣਾ ਚਾਹੀਦਾ, ਤਾਂ ਕਿ ਉਹਨਾਂ ਦਿਲ ਨੂੰ ਠੰਡਕ ਪਹੁੰਚੇ ਤੇ ਉਹ ਕੇਸ ਵਾਪਸ ਲੈਣ। ਬੈਠ ਕੇ ਗੱਲਬਾਤ ਹੁੰਦੀ ਆ ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੋਚਣਗੇ ਕਿ ਹਾਂ, ਪੰਜਾਬੀ ਆਏ ਨੇ, ਇਕੱਠੇ ਹੋ ਕੇ ਆਏ ਨੇ, ਦੁੱਖ ਸਾਂਝਾ ਕਰ ਰਹੇ ਨੇ, ਸਾਨੂੰ ਕੇਸ ਵਾਪਸ ਲੈਣਾ ਚਾਹੀਦਾ। ਜੇਕਰ ਆਹ ਗੱਲ ਕਰਤੀ ਨਾ ਪੰਜਾਬੀਓ, ਸਾਡੇ ਐਨ ਆਰ ਆਈ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਇਹ ਕੰਮ ਕਰ ਲਓ। ਪਟੀਸ਼ਨਾਂ ਪਾਉਣ ਨਾਲ ਕੁਝ ਨਹੀਂ ਹੋਣਾ। ਪਟੀਸ਼ਨਾਂ ਆਪਣੀਆਂ ਬਿਲਕੁਲ ਜ਼ੀਰੋ ਨੇ। ਉੱਥੇ ਦੀ ਸਰਕਾਰ ਲਈ ਆਪਣੀ ਪਾਈ ਹੋਈ ਪਟੀਸ਼ਨ ਬਿਲਕੁਲ ਜ਼ੀਰੋ ਆ, ਜ਼ੀਰੋ। ਉਹਨਾਂ ਨੂੰ ਆਪਣੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੇ ਸਿਰਫ ਆਪਣੇ ਲੋਕਾਂ ਦੀ ਗੱਲ ਸੁਣਨੀ ਆ। ਸਾਰੇ ਪੰਜਾਬੀ ਕਮਿਊਨਿਟੀ ਇਕੱਠੀ ਹੋ ਕੇ florida ਦੇ ਵਿੱਚ ਨੇ, ਅਮਰੀਕਾ ਦੇ ਵਿੱਚ ਨੇ, ਸਾਰੇ ਇਕੱਠੇ ਹੋ ਕੇ ਤੁਸੀਂ ਕੀ ਕਰੋ, ਉਹਨਾਂ ਦੇ ਘਰ ਜਾਓ ਜਿਨ੍ਹਾਂ ਦੇ ਘਰ ਦੇ ਮੈਂਬਰ ਮਰ ਚੁੱਕੇ ਨੇ। ਸਭ ਤੋਂ ਪਹਿਲਾਂ ਤਾਂ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸਾਡੇ ਐਨ ਆਰ ਆਈ ਭਰਾਵਾਂ ਕੋਲ ਵੀਡੀਓ ਨੂੰ ਜ਼ਰੂਰ ਭੇਜ ਦਿਓ ਬਾਈ ਜੀ। ਸਭ ਤੋਂ ਪਹਿਲਾਂ ਬਾਈ ਜੀ ਉਹਨਾਂ ਨੂੰ ਗੱਲ ਆਖਣਾ ਚਾਹੁੰਦੇ ਆ ਜਿਹੜੇ ਐਨ ਆਰ ਆਈ ਭਰਾ ਬੈਠੇ ਨੇ, ਗਲਤ ਬੋਲ ਰਹੇ, ਵੀਡੀਓ ਪਾ ਰਹੇ, ਬਾਈ ਜੀ ਸਪੋਰਟ ਕਰ ਰਹੇ ਤੁਹਾਨੂੰ ਪੰਜਾਬ ਦੇ ਵਿੱਚੋਂ ਰਹਿ ਕੇ, ਨਹੀਂ ਤੇ ਬਾਈ ਜੀ ਲੋਕ ਗਲਤ ਬੋਲਦੇ ਨੇ। ਦੂਜੀ ਗੱਲ ਬਾਈ ਜੀ, ਜੇ ਤੁਹਾਡੇ ਤੱਕ ਵੀਡੀਓ ਪਹੁੰਚ ਚੁੱਕੀ ਹੈ, ਐਨ ਆਰ ਆਈ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਵੋ, ਸਾਰੇ ਪੰਜਾਬੀ ਕਮਿਊਨਿਟੀ ਇਕੱਠੀ ਹੋ ਕੇ florida ਦੇ ਵਿੱਚ ਨੇ, ਅਮਰੀਕਾ ਦੇ ਵਿੱਚ ਨੇ, ਸਾਰੇ ਇਕੱਠੇ ਹੋ ਕੇ ਤੁਸੀਂ ਕੀ ਕਰੋ, ਉਹਨਾਂ ਦੇ ਘਰ ਜਾਓ ਜਿਨ੍ਹਾਂ ਦੇ ਘਰ ਦੇ ਮੈਂਬਰ ਮਰ ਚੁੱਕੇ ਨੇ, ਜਿਨ੍ਹਾਂ ਦੇ ਘਰ ਦੇ ਮੈਂਬਰ ਇਸ ਦੁਨੀਆ ਨੂੰ ਛੱਡ ਚੁੱਕੇ ਨੇ। ਇੱਕ ਤਾਂ ਪਰਿਵਾਰ ਪਹਿਲਾਂ ਹੀ ਦੁਖੀ ਹੈ, ਉੱਪਰੋਂ ਆਪਾਂ ਦੁਖੀ ਕਰ ਰਹੇ ਹਾਂ ਉਹਨਾਂ ਨੂੰ ਆਵਾਜ਼ ਚੱਕ ਚੱਕ ਕੇ। ਤੇ ਸਾਡੇ ਪੰਜਾਬੀ ਭਰਾ ਨੇ ਇੱਕ ਵੀਡੀਓ ਪਾ ਦਿੱਤੀ ਪਟੀਸ਼ਨ ਦੀ, ਉਸ ਨੂੰ ਦੇਖਣ ਤੋਂ ਬਾਅਦ ਲਗਾਤਾਰ ਬਸ ਇਹੀ ਹੋ ਗਿਆ ਕਿ ਪਟੀਸ਼ਨ ਪਾਓ, ਪਟੀਸ਼ਨ ਪਾਓ। ਅਗਲੇ ਕੀ ਕਹਿਣਗੇ ਕਿ ਸਾਡੇ ਤਾਂ ਘਰ ਦੇ ਤਿੰਨ ਮੈਂਬਰ ਚਲੇ ਗਏ ਤੇ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਪੰਜਾਬੀ ਭਰਾ ਨੂੰ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੋ ਇਕੱਠੇ ਹੋ ਕੇ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰੋ, ਦੁੱਖ ਵੰਡਾਓ, ਤਾਂ ਕਿ ਉਹਨਾਂ ਦੇ ਦਿਲ ਨੂੰ ਵੀ ਠੰਡਕ ਪਹੁੰਚੇ ਕਿ ਗਲਤੀ ਹੋ ਗਈ ਆ ਬੰਦੇ ਤੋਂ ਤੇ ਅੱਜ ਸਾਡੇ ਘਰ ਆਏ ਨੇ ਸਾਡਾ ਦੁੱਖ ਸਾਂਝਾ ਕਰਨ ਦੇ ਲਈ। ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਪੁੱਛੋ ਕਿ ਅਸੀਂ ਤੁਹਾਡੇ ਬੱਚੇ ਤਾਂ ਵਾਪਸ ਨਹੀਂ ਕਰ ਸਕਦੇ, ਪਰਿਵਾਰ ਦੇ ਮੈਂਬਰ ਤਾਂ ਵਾਪਸ ਨਹੀਂ ਕਰ ਸਕਦੇ, ਹਾਂ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਕੋਈ, ਉਹ ਸਾਨੂੰ ਦੱਸੋ, ਹੁਕਮ ਲਾਓ, ਤਾਂ ਕਿ ਉਹਨਾਂ ਦਾ ਕਲੇਜਾ ਵੀ ਠੰਡਾ ਹੋ ਜਾਏ, ਤਾਂ ਉਹਨਾਂ ਨੂੰ ਲੱਗੇ ਕਿ ਇਕੱਠੇ ਹੋ ਕੇ ਆਏ ਨੇ, ਆਪਣੀ ਗਲਤੀ ਮੰਨ ਰਹੇ ਨੇ ਤੇ ਗਲਤੀ ਮੰਨਣ ਤੋਂ ਬਾਅਦ ਉਹ ਕਿਤੇ ਨਾ ਕਿਤੇ ਆਪਣਾ ਕੇਸ ਆ ਜੋ ਉਹ ਵਾਪਸ ਲੈ ਸਕਣ ਤੇ ਸਾਡਾ ਭਰਾ ਹਰਜਿੰਦਰ ਉਹ ਸਾਡੇ ਵਿਚਕਾਰ ਆ ਸਕੇ, ਕਿਉਂਕਿ ਉਹ ਘਰੋਂ ਤਾਂ ਚੱਲਿਆ ਨਹੀਂ ਸੀ ਸੁੱਕੇ ਕਿ ਅੱਜ ਮੈਂ ਤਿੰਨ ਬੰਦੇ ਮਾਰਨੇ ਆ। ਗਲਤੀ ਹੋਈ ਆ, ਗਲਤੀ ਸਾਨੂੰ ਮੰਨਣੀ ਪੈਣੀ ਆ ਬਾਈ ਜੀ। ਗਲਤੀ ਮੰਨੋ ਤੇ ਗਲਤੀ ਮੰਨਾਂਗੇ ਤਾਂ ਹੀ ਉਹਨਾਂ ਦੇ ਦਿਲਾਂ ਦੇ ਵਿੱਚ ਠੰਡਕ ਪਹੁੰਚੇਗੀ ਵੀ ਹਾਂ ਗਲਤੀ ਕੀਤੀ ਆ ਤੇ ਮੰਨ ਵੀ ਰਹੇ ਨੇ ਗਲਤੀ ਕੀਤੀ ਆ। ਉਹਨਾਂ ਦੇ ਪਰਿਵਾਰ ਨੂੰ ਜਾ ਕੇ ਮਿਲੋ, ਮਿਲਣ ਤੋਂ ਬਾਅਦ ਫਿਰ ਕੀ ਕਰੋ, ਉਹਨਾਂ ਨੂੰ ਪੁੱਛੋ, ਗੱਲਬਾਤ ਪੁੱਛੋ ਕਿ ਅਸੀਂ ਪਰਿਵਾਰ ਦੇ ਮੈਂਬਰ ਨਹੀਂ ਵਾਪਸ ਕਰ ਸਕਦੇ, ਹਾਂ ਤੁਹਾਡੇ ਨਾਲ ਅਸੀਂ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਚੀਜ਼ ਦੀ ਹੈਲਪ ਚਾਹੀਦੀ ਆ, ਸਾਨੂੰ ਦੱਸੋ, ਅਸੀਂ ਪੰਜਾਬੀ ਕਮਿਊਨਿਟੀ ਤੁਹਾਡੇ ਨਾਲ ਖੜੇ ਆ, ਤੁਸੀਂ ਸਾਨੂੰ ਦੱਸੋ, ਜੁਰਮਾਨਾ ਲਾਓ, ਅਸੀਂ ਜੁਰਮਾਨਾ ਭਰਨ ਦੇ ਲਈ ਤਿਆਰ ਆ। ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੋਚਣਗੇ ਕਿ ਹਾਂ, ਪੰਜਾਬੀ ਆਏ ਨੇ, ਇਕੱਠੇ ਹੋ ਕੇ ਆਏ ਨੇ, ਦੁੱਖ ਸਾਂਝਾ ਕਰ ਰਹੇ ਨੇ, ਸਾਨੂੰ ਕੇਸ ਵਾਪਸ ਲੈਣਾ ਚਾਹੀਦਾ। ਜੇਕਰ ਆਹ ਗੱਲ ਕਰਤੀ ਨਾ ਪੰਜਾਬੀਓ, ਸਾਡੇ ਐਨ ਆਰ ਆਈ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਇਹ ਕੰਮ ਕਰ ਲਓ। ਪਟੀਸ਼ਨਾਂ ਪਾਉਣ ਨਾਲ ਕੁਝ ਨਹੀਂ ਹੋਣਾ। ਪਟੀਸ਼ਨਾਂ ਆਪਣੀਆਂ ਬਿਲਕੁਲ ਜ਼ੀਰੋ ਨੇ। ਉਹ ਕਿਉਂ ਜ਼ੀਰੋ ਨੇ? ਉਹ ਕਿਉਂ ਜ਼ੀਰੋ ਨੇ? ਟਰੰਪ ਦਾ ਇੱਕ ਤਾਂ ਪਹਿਲਾਂ ਹੀ ਲੱਗਦਾ ਪੰਜਾਬ ਦੇ ਨਾਲ, ਪੰਜਾਬੀ ਨਾਲ। ਹੁਣ ਬਹੁਤ ਸਾਰੇ ਪੰਜਾਬੀ ਨਾਲ ਧੱਕਾ ਹੋ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲਾਇਸੈਂਸ ਕੈਂਸਲ ਕਰ ਦਿੱਤੇ ਨੇ, ਡਰਾਈਵਰਾਂ ਨੂੰ ਰੋਕਿਆ ਜਾ ਰਿਹਾ ਜਿਹਦੇ ਸਿਰ ਦੇ ਉੱਤੇ ਦਸਤਾਰ ਦਿਖ ਰਹੀ ਆ ਉਹਨਾਂ ਨੂੰ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਪਟੀਸ਼ਨ ਦਾ ਫਾਇਦਾ ਕਿਉਂ ਨਹੀਂ? ਕਿਉਂਕਿ ਜਿੰਨੀ ਵੀ ਪਟੀਸ਼ਨ ਪਾ ਰਹੇ ਨੇ, ਸਾਈਨ ਪਟੀਸ਼ਨ ਕਰ ਰਹੇ ਨੇ, ਆਪਣੇ ਦੇਸ਼ ਦੇ ਲੋਕ, ਪੰਜਾਬੀ ਲੋਕ ਕਰ ਰਹੇ ਨੇ, ਉੱਥੇ ਦੇ ਲੋਕ ਨਹੀਂ ਕਰ ਰਹੇ, ਅੰਗਰੇਜ਼ ਨਹੀਂ ਕਰ ਰਹੇ, ਕਿਉਂਕਿ ਉਹਨਾਂ ਦੇ ਤਾਂ ਉੱਥੇ ਦੇ ਲੋਕ ਮਰੇ ਨੇ। ਉਹਨਾਂ ਲਈ ਤਾਂ ਆਪਣਾ ਹਰਜਿੰਦਰ ਦੋਸ਼ੀ ਆ, ਕਿਉਂਕਿ ਉਸ ਤੋਂ ਤਿੰਨ ਬੰਦੇ ਮਰੇ ਨੇ। ਇਹ ਆਪਾਂ ਵੀ ਗੱਲ ਮੰਨਦੇ ਆ, ਚਲੋ ਗਲਤੀ ਹੋਈ ਆ, ਪਰ ਮੰਨਣੀ ਪੈਣੀ ਆ ਗਲਤੀ ਆਪਾਂ ਨੂੰ। ਉਹ ਥੋੜੀ ਨਾ ਪਟੀਸ਼ਨ ਕਰ ਰਹੇ ਨੇ। ਹਾਂ, ਉੱਥੇ ਦੀ ਸਰਕਾਰ, ਟਰੰਪ ਪਹਿਲਾਂ ਹੀ ਲੱਗਦਾ ਆਪਣੇ ਪੰਜਾਬੀਆਂ ਨਾਲ, ਉਹ ਤਾਂ ਕਹੇਗਾ ਕਿ ਮੈਂ ਤਾਂ ਆਪਣੇ ਲੋਕਾਂ ਦੀ ਗੱਲ ਮੰਨਣੀ ਆ। ਜੇ ਕੱਲ ਨੂੰ ਉਹ ਲੋਕ ਇਕੱਠੇ ਹੋ ਕੇ ਆਵਾਜ਼ ਚੱਕਣਗੇ, ਸੜਕਾਂ ਤੇ ਆ ਗਏ ਕਿ ਆਹ ਬੰਦੇ ਨੂੰ, ਇਹਨੇ ਤਿੰਨ ਬੰਦੇ ਮਾਰੇ ਆ, ਇਹਨੂੰ ਸਜ਼ਾ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਸਜ਼ਾ ਦਿਓ, ਫਿਰ ਕੀ ਕਰਾਂਗੇ ਆਪਾਂ? ਉੱਥੇ ਦੀ ਸਰਕਾਰ ਲਈ ਆਪਣੀ ਪਾਈ ਹੋਈ ਪਟੀਸ਼ਨ ਬਿਲਕੁਲ ਜ਼ੀਰੋ ਆ, ਜ਼ੀਰੋ। ਉਹ ਆਪਣੀ ਪਟੀਸ਼ਨ ਨੂੰ ਜ਼ੀਰੋ ਮੰਨਦੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ। ਅਗਲੇ ਨੇ ਹੱਥ ਖੜੇ ਕਰ ਦਿੱਤੇ ਕਿ ਭਾਰਤੀ ਲੋਕਾਂ ਨੂੰ ਕੰਮ ਨਹੀਂ ਮਿਲੇਗਾ, ਜੌਬਸ ਨਹੀਂ ਮਿਲੇਗੀ। ਉਹਨਾਂ ਨੇ ਤਾਂ ਹੱਥ ਖੜੇ ਕਰਤੇ। ਉਹਨਾਂ ਨੂੰ ਆਪਣੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੇ ਸਿਰਫ ਆਪਣੇ ਲੋਕਾਂ ਦੀ ਗੱਲ ਸੁਣਨੀ ਆ। ਕੱਲ ਨੂੰ ਜੇ ਹਜ਼ਾਰ ਬੰਦਾ ਇਕੱਠਾ ਹੋ ਕੇ ਸੜਕਾਂ ਤੇ ਆ ਗਿਆ ਨਾ ਕਿ ਇਹ ਬੰਦੇ ਦੇ ਹੱਕ ਦੇ ਵਿੱਚ ਭਾਰਤੀ ਪਟੀਸ਼ਨਾਂ ਪਾ ਰਹੇ ਨੇ, ਇੱਕ ਤਾਂ ਦੋਸ਼ੀ ਆ, ਉੱਪਰੋਂ ਬੋਲ ਰਹੇ ਨੇ ਇਹਨੇ ਕੋਈ ਦੋਸ਼ ਨਹੀਂ ਕੀਤਾ, ਇਹਨੇ ਕੋਈ ਬੰਦੇ ਨਹੀਂ ਮਾਰੇ, ਗਲਤੀ ਉਹਨਾਂ ਦੀ ਸੀ ਜੋ ਮਰੇ ਨੇ। ਇਹ ਗੱਲ ਬਾਈ ਜੀ ਪਹਿਲਾਂ ਬੋਲ ਚੁੱਕੇ ਆ ਵੀਡੀਓ 'ਚ, ਪਰ ਸੋਚੋ ਦਿਮਾਗ ਨਾਲ, ਇੱਕ ਸੂਝਵਾਨ ਭਰਾ ਨੇ ਫੋਨ ਕਰਕੇ ਗੱਲ ਆਖੀ ਹੈ ਕਿ ਤੁਸੀਂ ਵੀਡੀਓ ਪਾਓ, ਐਨ ਆਰ ਆਈ ਭਰਾਵਾਂ ਨੂੰ ਦੱਸੋ ਕਿ ਸਾਨੂੰ ਚਾਹੀਦਾ ਇਕੱਠੇ ਹੋ ਕੇ ਉਹਨਾਂ ਤੱਕ ਪਹੁੰਚਣਾ ਚਾਹੀਦਾ, ਤਾਂ ਕਿ ਉਹਨਾਂ ਦਿਲ ਨੂੰ ਠੰਡਕ ਪਹੁੰਚੇ ਤੇ ਉਹ ਕੇਸ ਵਾਪਸ ਲੈਣ। ਬੈਠ ਕੇ ਗੱਲਬਾਤ ਹੁੰਦੀ ਆ ਫਿਰ ਹੁੰਦਾ। ਇਧਰੋਂ ਆਪਾਂ ਵੀਡੀਓ ਪਾਈ ਜਾਂਦੇ ਆ, ਇਧਰੋਂ ਉਹ ਪਾਈ ਜਾਂਦੇ ਨੇ, ਇਧਰੋਂ ਆਪਾਂ ਪਟੀਸ਼ਨਾਂ ਪਾਈ ਜਾਂਦੇ ਆ, ਉਹ ਹੋਰ ਗੁੱਸੇ 'ਚ ਹੋ ਜਾਂਦੇ ਵੀ ਸਾਡੇ ਘਰ ਦੇ ਮੈਂਬਰ ਮਰ ਚੁੱਕੇ ਨੇ, ਸਾਡੇ ਘਰ ਦੇ ਮੈਂਬਰ ਸਾਨੂੰ ਛੱਡ ਕੇ ਗਏ ਨੇ, ਉਹਨਾਂ ਦੀ ਮੌਤ ਹੋ ਗਈ। ਉੱਪਰੋਂ ਦੋਸ਼ੀ ਨੂੰ ਬਚਾਉਣ ਦੇ ਲਈ ਪੰਜਾਬੀ ਕਮਿਊਨਿਟੀ, ਦੇਸ਼ ਦੇ ਲੋਕ, ਭਾਰਤ ਦੇਸ਼ ਦੇ ਲੋਕ ਇਕੱਠੇ ਹੋ ਰਹੇ ਨੇ, ਪਟੀਸ਼ਨਾਂ ਪਾ ਰਹੇ ਨੇ, ਵੀਹ ਲੱਖ ਤੋਂ ਉੱਪਰ ਪਟੀਸ਼ਨ ਪੈ ਗਈ, ਤਾਂ ਉਹ ਹੋਰ ਗੁੱਸੇ ਹੋਣਗੇ। ਹੱਥ ਜੋੜ ਕੇ ਬੇਨਤੀ ਹੈ ਐਨ ਆਰ ਆਈ ਭਰਾਵੋ, ਇਹ ਕੰਮ ਕਰ ਲਓ, ਉਹਨਾਂ ਤੱਕ ਪਹੁੰਚ ਕਰੋ। ਜਿੰਨੇ ਵੀ ਪੰਜਾਬੀ ਵੱਸਦੇ ਨੇ, ਪੰਜਾਬੀ ਕਮਿਊਨਿਟੀ ਵੱਸਦੀ ਆ ਅਮਰੀਕਾ ਦੇ ਵਿੱਚ, ਫਲੋਰੀਡਾ ਦੇ ਵਿੱਚ, ਇਕੱਠੇ ਹੋਵੋ, ਇੱਕ ਗਰੁੱਪ ਬਣਾਓ, ਉਹਨਾਂ ਤੱਕ ਪਹੁੰਚੋ, ਉਹਨਾਂ ਨਾਲ ਗੱਲ ਕਰੋ, ਬੈਠ ਕੇ ਗੱਲ ਕਰੋ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰੋ। ਦੂਜੀ ਗੱਲ, ਜੋ ਵੀ ਪਟੀਸ਼ਨਾਂ ਪਈਆਂ ਨੇ ਬਾਈ ਜੀ, ਕਹਿੰਦੇ ਨੇ ਕਿ ਉਹ ਪਟੀਸ਼ਨ ਦਾ ਅਜੇ ਤੱਕ ਪਤਾ ਹੀ ਨਹੀਂ ਕਿੰਨੇ ਉਹ ਸਾਈਟ ਬਣਾਈ, ਕਿੱਥੇ ਪੈਸਾ ਜਾ ਰਿਹਾ। ਬਹੁਤ ਸਾਰੇ ਭਰਾ ਸਾਡੇ ਇਦਾਂ ਦੇ ਨੇ ਕਿ ਉੱਥੇ ਪੈਸਾ ਵੀ ਡੋਨੇਟ ਕਰ ਰਹੇ ਨੇ, ਜਦ ਕਿ ਪਰਿਵਾਰ ਵੱਲੋਂ ਇਹੀ ਬੋਲਿਆ ਗਿਆ ਕਿ ਸਾਨੂੰ ਪੈਸੇ ਦੀ ਲੋੜ ਨਹੀਂ, ਜਦੋਂ ਲੋੜ ਹੋਈ ਅਸੀਂ ਦੱਸਾਂਗੇ। ਜੋ ਲੋਕਾਂ ਨੇ ਕਿਸੇ ਨੇ ਸੈਲਰੀ ਕਰਤੀ ਆਪਣੀ ਦਾਨ, ਕਿਸੇ ਨੇ ਪੰਜ ਡਾਲਰ, ਕਿਸੇ ਨੇ ਦਸ ਡਾਲਰ, ਇੰਨੀ ਜ਼ਿਆਦਾ ਬਾਈ ਜੀ ਅਮਾਉਂਟ ਇਕੱਠੇ ਕਰ ਰਹੇ ਨੇ ਲੋਕ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਬਾਈ ਜੀ, ਇੱਕ ਸੌ ਸਤਾਈ ਤੋਂ ਜ਼ਿਆਦਾ ਬਾਈ ਜੀ ਵੈਬਸਾਈਟਾਂ ਬਣ ਚੁੱਕੀਆਂ ਜੋ ਗੋ ਫੰਡ ਦੇ ਨਾਮ ਤੋਂ, ਹਰਜਿੰਦਰ ਦੇ ਨਾਮ ਤੋਂ ਬਾਈ ਜੀ ਪੈਸਾ ਇਕੱਠਾ ਕਰ ਰਹੇ ਨੇ। ਬਹੁਤ ਸਾਰੇ ਲੋਕ ਆਪਣੇ ਖਾਤਿਆਂ ਦੇ ਵਿੱਚ ਪਵਾ ਰਹੇ ਨੇ। ਤਾਂ ਬਾਈ ਜੀ ਜਿੰਨੇ ਜਿੰਨੇ ਸਾਈਨ ਪਟੀਸ਼ਨ ਕੀਤੀ ਆ ਉਹਨੂੰ ਅਨਸਾਈਨ ਕਰ ਲਓ, ਤਾਂ ਕਿ ਬਾਈ ਜੀ ਜੋ ਹਰਜਾਨਾ ਅੱਜ ਨਹੀਂ ਸਾਨੂੰ ਪਤਾ ਹਰਜਿੰਦਰ ਬਾਈ ਦਾ, ਬਾਈ ਜੀ ਅਜੇ ਕੁਝ ਨਹੀਂ ਪਤਾ ਬਾਈ ਉਹਦੀ ਸਜ਼ਾ ਮਾਫ ਹੁੰਦੀ ਆ। ਜੇ ਉੱਥੇ ਦੇ ਗੋਰਿਆਂ ਨੇ ਆਵਾਜ਼ ਚੱਕਤੀ, ਆਵਾਜ਼ ਚੱਕ ਲਈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ, ਉਹਨੇ ਭਾਰਤੀਆਂ ਦੀ ਪਟੀਸ਼ਨਾਂ ਨਹੀਂ ਦੇਖਣੀਆਂ ਉੱਥੇ ਸਰਕਾਰ ਨੇ, ਉਹਨਾਂ ਨੇ ਆਪਣੇ ਬੰਦੇ ਦੇਖਣੇ ਆ, ਕਿਉਂਕਿ ਉਹ ਆਪਣੇ ਬੰਦੇ ਦੇ ਹੱਕ ਦੇ ਵਿੱਚ ਆਉਣਗੇ, ਨਾ ਕਿ ਸਾਡੇ ਹੱਕ ਦੇ ਵਿੱਚ ਆਉਣਗੇ। ਆਪਾਂ ਉਹਨਾਂ ਨੂੰ ਮਿੰਟ 'ਚ ਕਹਿ ਦਿੰਦੇ ਨੇ ਚਲੋ ਨਿਕਲੋ। ਪਹਿਲਾਂ ਆਪਣੇ ਡਿਪੋਰਟ ਕੀਤੇ ਇੰਡੀਆ ਦੇ ਲੋਕ, ਕਿੰਨੇ ਪੰਜਾਬੀ ਆਏ ਆ, ਕਿੰਨੇ ਭਾਰਤ ਦੇ ਆਏ ਨੇ, ਡਿਪੋਰਟ ਕਰਤੇ ਅਗਲੇ ਨੇ, ਕਹਿੰਦੇ ਲੋੜ ਹੀ ਨਹੀਂ। ਹੁਣ ਹਰਜਾਨਾ ਕਿਹਨੂੰ ਭੁਗਤਣਾ ਪੈਣਾ? ਦੇਖੋ ਗਲਤੀ ਇੱਕ ਦੀ ਆ, ਸਾਨੂੰ ਮੰਨਣੀ ਪੈਣੀ ਆ, ਭਰਾ ਨੇ ਗਲਤੀ ਕੀਤੀ ਆ, ਪਰ ਉਹ ਘਰੋਂ ਸੋਚ ਕੇ ਨਹੀਂ ਗਿਆ ਵੀ ਅੱਜ ਮੈਂ ਤਿੰਨ ਬੰਦੇ ਮਾਰਨੇ ਆ। ਗਲਤੀ ਹੋ ਗਈ, ਉਹ ਟਰਨ ਲਿਆ ਉਸਨੇ, ਪਰ ਗਲਤੀ ਮੰਨਣੀ ਪੈਣੀ ਆ। ਦੂਜੀ ਗੱਲ ਬਾਈ ਜੀ, ਹਰਜਿੰਦਰ ਬਾਈ ਨੇ ਗਲਤੀ ਕੀਤੀ ਆ, ਹੁਣ ਪੰਦਰਾਂ ਸੌ ਤੋਂ ਪਲੱਸ ਬਾਈ ਜੀ ਹੁਣ ਲਾਇਸੈਂਸ ਕੈਂਸਲ ਕਰ ਦਿੱਤੇ ਗਏ ਨੇ, ਤੇ ਉੱਥੇ ਗੋਰੇ ਅੰਗਰੇਜ਼ ਰੋਕ ਰੋਕ ਕੇ ਜੋ ਪੁਲਿਸ ਵਾਲੇ ਨੇ ਉਹ ਟਰੱਕ ਰੋਕ ਰਹੇ ਨੇ ਸਾਡੇ ਪੰਜਾਬੀ ਭਰਾਵਾਂ ਦੇ ਦਸਤਾਰ ਬੰਨੀ ਹੋਈ ਦੇਖ ਕੇ ਵੀ ਇਹਨੂੰ ਪੁੱਛੋ ਅੰਗਰੇਜ਼ੀ ਆਂਦੀ ਆ, ਇਹਦਾ ਲਾਇਸੈਂਸ ਚੈੱਕ ਕਰੋ ਕਿਵੇਂ ਬਣਿਆ ਹੋਇਆ। ਉਹ ਤੋਂ ਅੰਗਰੇਜ਼ੀ ਦੇ ਵਿੱਚ ਸਵਾਲ ਜਵਾਬ ਕਰਦੇ ਨੇ, ਜੇ ਨਹੀਂ ਉਹਨਾਂ ਨੂੰ ਸਵਾਲ ਜਵਾਬ ਆਉਂਦੇ ਤਾਂ ਉਹਨਾਂ ਨੂੰ ਰੋਕ ਲੈਂਦੇ ਨੇ ਸਵੇਰ ਤੱਕ, ਫਿਰ ਅਗਲੇ ਦਿਨ ਫਿਰ ਕਾਰਵਾਈ ਕਰਦੇ ਨੇ। ਇਦਾਂ ਦੀਆਂ ਬਾਈ ਜੀ ਵਾਰਦਾਤਾਂ ਹੋ ਰਹੀਆਂ ਨੇ। ਸਟੋਰਾਂ ਦੇ ਵਿੱਚ ਪੰਜਾਬੀ ਭਰਾ ਲੱਗੇ ਹੋਏ ਨੇ, ਗੋਰੇ ਕਿਸੇ ਦੇ ਨਹੀਂ ਹੋ ਸਕਦੇ ਜੇ ਆਪਣੇ ਦੇਸ਼ ਦੇ ਵਿੱਚ ਰਹਿੰਦੇ। ਆਪਣੇ ਭਾਰਤੀ ਯੂਪੀ ਬਿਹਾਰ ਵਾਲੇ, ਦਿੱਲੀ ਵਾਲੇ, ਪੰਜਾਬੀ, ਹਰਿਆਣਾ ਵਾਲੇ ਇਕੱਠੇ ਹੋ ਜਾਂਦੇ ਨੇ, ਏਕਤਾ ਕਰ ਲੈਂਦੇ ਨੇ। ਗੋਰੇ ਆਪਣਾ ਸਾਥ ਕਿਉਂ ਦੇਣਗੇ? ਗੋਰੇ ਆਪਣਾ ਸਾਥ ਕਿਉਂ ਦੇਣਗੇ? ਸੋਚਣ ਵਾਲੀ ਗੱਲ ਆ। ਗੋਰੇ ਸਿਰਫ ਆਪਣਿਆਂ ਦਾ ਸਾਥ ਦੇਣਗੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਜਾ ਕੇ ਸਟੋਰਾਂ ਦੇ ਉੱਤੇ ਵੀ ਆਪਣੇ ਪੰਜਾਬੀਆਂ ਨਾਲ ਧੱਕਾ ਕਰਨਗੇ, ਮਾਰ ਕੁਟਾਈ ਕਰਨਗੇ। ਹੁਣ ਤੱਕ ਬਾਈ ਜੀ ਹੁੰਦਾ ਵੀ ਇਹੀ ਆ, ਆਪਣੇ ਪੰਜਾਬੀ ਨਾਲ ਧੱਕਾ ਹੁੰਦਾ, ਸਟੋਰਾਂ ਦੇ ਉੱਤੇ ਲੱਗੇ ਹੋਏ ਨੇ, ਟਰੱਕ ਡਰਾਈਵਰਾਂ ਨੂੰ ਰੋਕਿਆ ਜਾ ਰਿਹਾ, ਲਾਇਸੈਂਸ ਕੈਂਸਲ ਕੀਤੇ ਜਾ ਰਹੇ ਨੇ। ਉੱਥੇ ਦੀ ਸਰਕਾਰ ਲਈ ਆਪਣੀ ਪਾਈ ਹੋਈ ਪਟੀਸ਼ਨ ਬਿਲਕੁਲ ਜ਼ੀਰੋ ਆ। ਉਹ ਕਹਿਣਗੇ ਇੱਕ ਤਾਂ ਬੰਦਾ ਦੋਸ਼ੀ ਆ, ਉਹਨੂੰ ਬਚਾਉਣ ਦੇ ਲਈ ਇੰਨੇ ਲੱਖ ਲੋਕ ਖੜੇ ਹੋ ਰਹੇ ਨੇ ਦੋਸ਼ੀ ਨੂੰ, ਜਦ ਕਿ ਸਾਨੂੰ ਚਾਹੀਦਾ ਪੰਜਾਬੀਓ, ਸਾਨੂੰ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਕੋਲ ਜਾਈਏ, ਇਕੱਠੇ ਹੋ ਕੇ ਪੰਜਾਬੀ ਜਾਣ, ਗੱਲਬਾਤ ਕਰਨ, ਦੁੱਖ ਸਾਂਝਾ ਕਰਨ, ਤਾਂ ਕਿ ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਵੇ। ਉਹ ਕਿਤੇ ਨਾ ਕਿਤੇ ਸੋਚਣ ਵੀ ਚਲੋ ਗਲਤੀ ਹੋ ਗਈ, ਗਲਤੀ ਮੰਨੀ ਆ, ਪਰਿਵਾਰ ਦੇ ਮੈਂਬਰ ਤਾਂ ਨਹੀਂ ਆਉਣੇ ਵਾਪਸ, ਹਾਂ ਇੱਕ ਬੰਦਾ ਜੇ ਬਚਾ ਸਕਦੇ ਆ ਅਸੀਂ ਆਪਣਾ ਕੇਸ ਵਾਪਸ ਲੈ ਲਈਏ। ਇਹ ਗੱਲਬਾਤ ਸੀ ਇਸ ਵੀਡੀਓ ਦੇ ਵਿੱਚ। ਬੇਵਕੂਫੀਆਂ ਨਾ ਕਰੀਏ ਆਪਾਂ ਇੱਦਾਂ ਦੀਆਂ ਜੋ ਆਪਾਂ ਕਰ ਚੁੱਕੇ ਆ, ਕਿਸੇ ਕਿਸੇ ਦੇ ਪਿੱਛੇ ਲੱਗ ਕੇ ਅਸੀਂ ਪਟੀਸ਼ਨ ਵਾਲੀ ਵੀਡੀਓ ਪਾਤੀ। ਮੈਂ ਖੁਦ ਪਟੀਸ਼ਨ ਪਾਈ ਆ, ਪਰ ਹੁਣ ਜਾ ਕੇ ਅਨਸਾਈਨ ਕਰਾਂਗਾ ਪਟੀਸ਼ਨ ਤੇ। ਦੂਜੀ ਗੱਲ ਬਾਈ ਜੀ, ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ। ਇਕੱਠੇ ਹੋ ਕੇ ਆਵਾਜ਼ ਇਹ ਨਾ ਚੁੱਕੋ ਕਿ ਉਹਨੇ ਕੋਈ ਦੋਸ਼ ਨਹੀਂ ਕੀਤਾ, ਉਸ ਦੇ ਪਰਿਵਾਰ ਨੂੰ ਮਿਲੋ, ਬਹੁਤ ਸਾਰੇ ਐਨ ਆਰ ਆਈ ਭਰਾ ਨੇ ਜੋ ਸਾਨੂੰ ਫੋਨ ਕਰ ਰਹੇ ਨੇ, ਸਾਨੂੰ ਗਲਤ ਬੋਲ ਰਹੇ ਨੇ। ਬਾਈ ਜੀ, ਅਸੀਂ ਪੰਜਾਬ 'ਚ ਰਹਿ ਕੇ ਵੀ ਆਵਾਜ਼ ਚੱਕ ਰਹੇ ਹਾਂ, ਸੱਚੇ ਦਿਲੋਂ ਆਵਾਜ਼ ਚੱਕ ਰਹੇ ਹਾਂ, ਦਿਲੋਂ ਆਵਾਜ਼ ਚੱਕ ਰਹੇ ਹਾਂ, ਨਾ ਕਿ ਕੋਈ ਪੈਸੇ ਲਈ, ਨਾ ਕਿਸੇ ਚੀਜ਼ ਲਈ ਆਵਾਜ਼ ਚੱਕ ਰਹੇ ਹਾਂ, ਤਾਂ ਕਿ ਸਾਡਾ ਪੰਜਾਬੀ ਭਰਾ ਜਦੋਂ ਸਿਰ ਦੇ ਉੱਤੋਂ ਦਸਤਾਰ ਲੱਥੀ ਹੋਈ ਦਿਖਦੀ ਹੈ ਨਾ, ਆਹ ਦਿਲ ਨੂੰ ਪੁੱਛ ਕੇ ਦੇਖੋ ਉਸ ਸਮੇਂ ਕੀ ਹੁੰਦਾ ਬਾਈ ਜੀ। ਇੱਕ ਦਸਤਾਰ ਜਿੰਨੇ ਕਦੇ ਬਾਈ ਜੀ ਆਪਣੇ ਸਿਰ ਦੇ ਉੱਤੋਂ ਪਰਨਾ ਨਾ ਤਾਰਿਆ ਹੋਵੇ, ਘਰ ਤੋਂ ਬਾਹਰ ਬਿਨਾਂ ਪਰਨੇ ਤੋਂ ਪੱਗ ਤੋਂ ਨਾ ਗਿਆ ਹੋਵੇ, ਅੱਜ ਉਸ ਬੰਦੇ ਨੂੰ, ਅੱਜ ਹਰਜਿੰਦਰ ਨੂੰ ਬਿਨਾਂ ਦਸਤਾਰ ਤੋਂ ਦੇਖ ਕੇ ਪੰਜਾਬੀਆਂ ਦੇ ਦਿਲ ਝੰਜੋੜੇ ਜਾ ਰਹੇ ਨੇ। ਦੁੱਖ ਆ ਬਾਈ ਜੀ ਸਾਨੂੰ, ਪਰ ਸਾਨੂੰ ਚਾਹੀਦਾ ਇਕੱਠੇ ਹੋ ਕੇ ਉਹਨਾਂ ਦੇ ਪਰਿਵਾਰ ਨੂੰ ਮਿਲੋ, ਦੁੱਖ ਸਾਂਝਾ ਕਰੋ, ਤਾਂ ਕਿ ਉਹਨਾਂ ਦਿਲ ਦੇ ਵਿੱਚ ਕੁਝ ਰਹਿਮ ਆਵੇ ਤੇ ਉਹ ਆਪਣਾ ਕੇਸ ਵਾਪਸ ਲੈ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਜੀ, ਜੇਕਰ ਤੁਹਾਨੂੰ ਕੋਈ ਵੀ ਕਹਿੰਦਾ ਕਿ ਪੈਸੇ ਭੇਜੋ, ਪੈਸੇ ਨਾ ਭੇਜੋ। ਚਾਹੇ ਕੋਈ ਵੈਬਸਾਈਟ ਬਣ ਚੁੱਕੀ ਹੈ ਹਰਜਿੰਦਰ ਦੇ ਨਾਂ ਤੇ, ਗੋਫੰਡ ਦੇ ਨਾਮ ਤੇ ਇੱਕ ਸੌ ਸਤਾਈ ਸਾਈਟਾਂ ਬਣ ਚੁੱਕੀਆਂ, ਉੱਥੇ ਕਿਸੇ ਨੇ ਪੈਸਾ ਨਹੀਂ ਪਾਣਾ, ਤਾਂ ਕਿ ਬਾਈ ਜੀ ਤੁਹਾਡਾ ਪੈਸਾ ਨਾ ਖਰਾਬ ਹੋਵੇ। ਜਦੋਂ ਪਰਿਵਾਰ ਨੂੰ ਲੋੜ ਹੋਈ, ਪਰਿਵਾਰ ਖੁਦ ਵੀਡੀਓ ਪਾ ਕੇ ਤੁਹਾਡੇ ਤੱਕ ਪਹੁੰਚ ਕਰੇਗਾ। ਸਤਿ ਸ਼੍ਰੀ ਅਕਾਲ ਜੀ।